ਦੇਖੋ, ਜਦੋਂ ਤੁਹਾਡੇ ਮੂਹਰੇ ਇਹੋ ਜਿਹਾ ਏਰੀਆ ਆਉਂਦਾ ਤਾਂ ਅੱਖਾਂ ਨੂੰ ਕਿੰਨਾ ਸੋਹਣਾ ਸਕੂਨ ਮਿਲਦਾ। ਦੇਖੋ, ਹੈਗੀ ਆ ਨਾ ਗ੍ਰੀਨਰੀ ਗ੍ਰੀਨਰੀ ਪਈ ਆ, ਕਣਕਾਂ ਬੀਜੀਆਂ, ਸਰ੍ਹੋਂ ਖੜ੍ਹੀ ਆ, ਹੈ ਨਾ। ਅਤੇ ਰੋਡ ਦਾ ਨਜ਼ਾਰਾ ਦੇਖੋ, ਐਨ ਪੂਰੇ ਸੋਹਣੇ ਰੋਡ ਬਣੇ ਹੋਏ ਆ, ਹੈ ਨਾ। ਬਈ ਜਿੰਨਾ ਵੀ ਆਏ ਆ, ਹੈ ਨਾ, ਕਿ ਜਿੰਨੀ ਵੀ ਗੱਡੀ ਚਲਾਈ ਆ, ਰੋਡ ਰੂਡ ਐਨ ਪੂਰੇ ਟੌਪ ਕਲਾਸ ਇਹ ਵਾ। ਅਤੇ ਕਣਕ ਹੀ ਕਣਕ ਆ ਜ਼ਿਆਦਾਤਰ ਇੱਧਰਲੇ ਏਰੀਏ 'ਚ। ਉੱਧਰ ਕਈ ਕਈ ਏਰੀਆ 'ਚ ਸਰ੍ਹੋਂ ਬਹੁਤ ਸੀਗੀ ਅਤੇ ਪਰ ਇੱਧਰ ਕਣਕ ਆ। ਵਿੱਚ ਵਿੱਚ ਕਿਤੇ ਕਿਤੇ ਛੋਲੇ ਲੱਗੇ ਹੋਏ ਆ, ਨਹੀਂ ਜ਼ਿਆਦਾਤਰ ਕਣਕ ਹੀ ਆ। ਇੱਕ ਜਗ੍ਹਾ ਆਏ ਸੀ, ਉੱਥੇ ਮੇਥੇ ਲੱਗੇ ਹੋਏ ਸੀ ਬਹੁਤ। ਜਦੋਂ ਮੈਨੂੰ ਕੋਈ ਪੁੱਛਦਾ ਸੀਗਾ ਨਾ ਵੀ ਤੇਰੀ ਡਰੀਮ ਲਿਸਟ ਕੀ ਆ, ਡਰੀਮ ਲਿਸਟ ਦੇ ਸਭ ਤੋਂ ਪਹਿਲ ਦੇ ਆਧਾਰ 'ਤੇ ਯਾਨੀ ਕਿ ਇਹ ਹੁੰਦਾ ਸੀਗਾ ਕਿ ਰੋਡ ਟ੍ਰਿਪ ਕਰਨੀ ਆ ਬਸ, ਲੰਬੀ ਟੂ ਲੰਬੀ। ਅਤੇ ਕਿ ਵਾਹਿਗੁਰੂ ਨੇ ਅੱਜ ਯਾਨੀ ਕਿ ਉਹ ਵੀ ਪੂਰੀ ਕਰੀ ਆ। ਅਤੇ ਪਿਛਲੇ ਸਾਲ ਵੀ ਆਪਾਂ ਕਰੀ ਸੀ ਅਤੇ ਹੁਣ ਫੇਰ ਕਰ ਰਹੇ ਹਾਂ, ਹੈ ਨਾ। ਅਤੇ ਲੰਬੀ ਤੋਂ ਲੰਬੀ ਰੋਡ ਟ੍ਰਿਪ ਕਰਨੀ ਆ ਹੁਣ ਵੀ। ਅਤੇ ਪਹਿਲਾਂ ਆਪਦੇ ਕੰਮ ਕਰਨੇ ਆ, ਕੰਮ ਕਰਕੇ ਉਸ ਤੋਂ ਬਾਅਦ ਫਰੀ ਫਿਰ ਜਿੰਨ ਰੋਡ ਟ੍ਰਿਪ ਕਰਕੇ, ਕਿਉਂਕਿ ਚਲੋ ਖੇਤਾਂ ਦਾ ਕੰਮ ਵੀ ਚੱਲੀ ਜਾਂਦਾ, ਹੈ ਨਾ। ਅਤੇ ਉੱਧਰ ਬਾਪੂ ਨੇ ਦੇਖ ਲੈਣਾ ਆਪੇ, ਅਤੇ ਇੱਧਰ ਵੀ ਚੱਲੀ ਜਾਂਦਾ। ਅਤੇ ਆਪਾਂ ਨੂੰ ਹੋਰ ਕਿਤੇ ਘੁੰਮਣ ਜਾਣ ਦਾ ਤਾਂ ਹੈ ਹੀ ਨਹੀਂ, ਬਸ ਆਹੀ ਚੀਜ਼ ਮੈਨੂੰ ਪਸੰਦ ਆ, ਠੀਕ ਨਹੀਂ। ਅਤੇ ਉਹ ਪਹਾੜ ਨਹੀਂ ਮੈਨੂੰ ਪਸੰਦ ਜਿਹੜੇ ਉੱਧਰ ਆ, ਸ਼ਿਮਲੇ ਸ਼ੁਮਲੇ ਅੰਨੀ, ਕੁੱਲੂ ਅੰਨੀ, ਉਹ ਚੀਜ਼ਾਂ ਨਹੀਂ ਪਸੰਦ ਮੈਨੂੰ। ਆਹ ਚੀਜ਼ਾਂ ਪਸੰਦ ਆ, ਆਹ ਖੇਤੀ ਵਾਲੀ ਵੀ ਖੇਤੀ ਹੁੰਦੀ ਆ, ਨਾਲ ਪਹਾੜ ਆ, ਵਿੱਚ ਕਿਤੇ ਕੁਛ ਲੱਗਿਆ ਹੋਇਆ, ਕਿਤੇ ਕੁਛ ਲੱਗਿਆ ਹੋਇਆ, ਹੈ ਨਾ। ਇਹ ਚੀਜ਼ਾਂ ਬਾਹਲੀਆਂ ਪਸੰਦ ਆ। ਜਿਵੇਂ ਆਹ ਦੇਖੋ, ਇਹ ਪਹਾੜ ਆ ਗਏ, ਦੇਖੋ ਪਹਾੜਾਂ ਦੇ ਵਿੱਚ ਦੀ ਵੀ ਆਪਣਾ ਉਹ ਆ ਰੋਡ ਆ, ਹੈ ਨਾ, ਹਾਈਵੇ ਨਿਕਲੇ ਹੋਏ ਆ। ਅਤੇ ਦੇਖੋ, ਆਹ ਦੇਖੋ ਘਰ, ਕੋਈ ਸ਼ਹਿਰ ਨਹੀਂ ਇਹਨਾਂ ਦੇ ਨੇੜੇ।
ਆ ਖੇਤੀ ਆ ਗਈ, ਆ ਸਾਰੀ ਖੇਤੀ ਖੇਤੀ ਆ, ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਖੇਤੀ ਹੈ ਬਈ। ਕਣਕ ਹੀ ਕਣਕ ਖੜੀ ਹੈ, ਕਣਕ ਆ ਤੇ ਥੋੜੀ ਵਾਲੀ ਸਰੋਂ ਦੀ ਦੀ ਆ ਬਸ। ਗ੍ਰੀਨਰੀ ਆ ਪੂਰੀ। ਆ ਰੁਕ ਜਾਂਦਾ ਬਸ। ਦੇਖੋ ਬਈ ਵਿਊ ਕਿੰਨਾ ਸੋਹਣਾ ਵਾ। ਮੌਸਮ ਵੀ ਇੰਨਾ ਸੋਹਣਾ ਵਾ ਨਾ।
ਕਿਲੋ ਕਿਲੋ ਚਾਹ ਪੀਣ ਵਾਲੇ ਇੱਕ ਟਾਈਮ, ਤੇ ਅੱਜ ਦੋ ਉਂਗਲਾਂ ਦੇ ਕੱਪ ਦੇ ਨਾਲ ਸਾਰਨਾ ਪੈਂਦਾ। ਦੇਖੋ ਗੰਨੇ ਵਾਲੇ ਵੀਰੋ, ਤੁਸੀਂ ਇੱਕ ਟਰਾਲੀ ਪਾ ਲੈਂਦੇ ਹੋ, ਇਹਦੇ ਲਈ ਦੋ ਪਾਈ ਲਈ ਆਉਂਦੇ ਆ, ਦੇਖ ਲਓ। ਨਾਲੇ ਚੜਾਈ ਚੜਦਾ ਟਰੈਕਟਰ। ਅਰਜਨ ਨੋਵੋ ਆ, ਅਰਜਨ ਨੋਵੋ, ਅਰਜਨ ਟਰੈਕਟਰ ਬਹੁਤ ਆ। ਦੇਖ ਲਓ, ਮੂਹਰੇ ਵੀ ਸਾਰੇ ਅਰਜਨ ਖੜੇ ਆ, ਇੱਧਰ ਚਾਰ ਅਰਜਨ ਖੜੇ ਆ ਤੇ ਇੱਧਰ ਵੀ ਅਰਜਨ ਖੜਾ। ਪਲਾਓ ਦੇਖ ਲਓ, ਐਮਬੀ ਪਲਾਓ।
ਪਸ਼ੂਆਂ ਦੀ ਬਣਾਉਣੀ ਸੀ, ਬਣਾਈ ਨਹੀਂ
ਹਾਂ, ਇਹ ਲਾਇਆ ਵੀ ਮਸ਼ੀਨ ਨਾਲ ਹੋਇਆ।
ਮਿੱਤਰੋ, ਆਪਾਂ ਤਾਂ ਬੀਜਤਾ ਅੱਜ ਝੋਨਾ, ਤੇ ਹੁਣ ਬਹੁਤ ਵੀਰਾਂ ਨੇ ਕਹਿਣਾ ਇਹਨੇ ਝੋਨਾ ਵੀ ਫੇਲ ਕਰਾਉਣਾ। ਹੁਣ ਹੁੰਦਾ ਤਾਂ ਹੁਣ ਹੋ ਜਵੇ, ਕੀ ਕਰੀਏ। ਹੁਣ ਝੋਨਾ ਲਾਤਾ, ਉਧਰ ਹਜੇ ਵੱਢ ਕੇ ਹਟਿਆ, ਉਹਦੇ ਪਿੱਛੇ ਝੋਨਾ ਹਜੇ ਵੱਢਿਆ ਵਾ, ਤੇ ਇੱਧਰ ਆਪਾਂ ਮੂਹਰੇ ਝੋਨਾ ਲਾਤਾ। ਉਹ ਪਨੀਰੀ ਬੀਜੀ ਖੜੀ ਆ, ਉਹ ਪਨੀਰੀ ਬੀਜੀ ਆ, ਹਜੇ ਝੋਨਾ ਵੱਢਿਆ ਵੀ ਆ ਕੰਬਾਈਨ ਨਾਲ, ਤੇ ਨਾਲ ਹੀ ਉੱਤੇ ਹੋਰ ਲਾਤਾ ਆਪਾਂ ਦੇ। ਇੰਨੀ ਫਾਸਟ ਸਰਵਿਸ ਆ। ਹਜੇ ਆਲੂ ਪੱਟਣੇ ਆ, ਉਹ ਆਲੂ ਵਾਲੇ ਖੱਤੇ ਵੱਖਰੇ ਹੋ ਗਏ, ਪਰ ਝੋਨਾ ਲਾ ਲਿਆ ਆਪਾਂ। ਲਓ ਵੀ ਵੀਰੇ, ਬਹੁਤ ਵੀਰ ਕਹਿੰਦੇ ਸੀ ਆਲੂਆਂ ਨੂੰ ਬਰਬਾਦ ਕਰਤਾ, ਹੁਣ ਅਸੀਂ ਝੋਨੇ ਨੂੰ ਵੀ ਕਰਤਾ। ਅਗੇਤਾ ਹੀ ਲਾਦਾ ਝੋਨਾ ਐਤਕੀ, ਸਾਡੇ ਇੰਨੀ ਤਾਂ ਕੋਈ ਰੋਕ ਟੋਕ ਹੈ ਨਹੀਂ ਸੀ, ਟਾਈਮ ਨਾਲ ਹੀ ਚੱਕਦਾ ਝੋਨਾ। ਅਗੇਤਾ ਹੀ ਸ਼ੁਰੂਆਤ ਕਰਤੀ ਦੇਖੋ ਝੋਨੇ ਦੀ। ਦੇਖੋ ਲੱਗਦਾ ਐਂ ਆ ਨਾ ਜਿਵੇਂ ਮਸ਼ੀਨ ਨਾਲ ਲਾਇਆ ਹੁੰਦਾ, ਪਰ ਲਾਇਆ ਇਹ ਬੰਦਿਆਂ ਨੇ। ਤੇ ਦੇਖ ਲਓ ਕਿੰਨਾ ਸੋਹਣਾ ਲੱਗਿਆ ਹੋਇਆ ਝੋਨਾ, ਲੱਗਦਾ ਐਵੇਂ ਆ ਜਿਵੇਂ ਬੰਦਿਆਂ ਨੇ ਵੀ ਮਸ਼ੀਨ ਨਾਲ ਲੱਗਿਆ ਹੁੰਦਾ। ਹਜੇ ਉੱਧਰ ਹਜੇ ਝੋਨਾ ਵੱਢ ਕੇ ਹਟਿਆ, ਤੇ ਇੱਧਰ ਝੋਨਾ ਲਾ ਵੀ ਦਿੱਤਾ ਦੂਜੇ ਪਾਸੇ। ਉਹ ਝੋਨਾ ਵੱਢਿਆ ਹਜੇ ਉੱਧਰ। ਉਹ ਪਨੀਰੀ ਦੇਖੋ ਕਿੰਨੀ ਸੋਹਣੀ ਹਰੀ ਖੜੀ। ਏਦਾਂ ਵਾ, ਆਪਾਂ ਜਿਹੜੀ ਫਸਲ ਦੇ ਮਗਰ ਪੈ ਜਾਈਏ ਬਰਬਾਦ ਫਿਰ ਕਰ ਹੀ ਦਿੰਦੇ ਆ, ਤੁਹਾਨੂੰ ਪਤਾ ਤਾਂ ਹੈ। ਠੀਕ ਆ, ਹੁਣ ਝੋਨਾ ਬਰਬਾਦ ਕਰ ਦੇਣਾ ਆਪਾਂ ਲਾ ਲਾ ਕੇ, ਝੋਨਾ ਲਾ ਲਾ ਕੇ। ਤੇ ਲੋਕ ਪੰਜਾਬ ਵਾਲਿਆਂ ਨੂੰ ਗਾਲਾਂ ਕੱਢਦੇ ਹੁੰਦੇ ਆ ਵੀ ਝੋਨਾ ਲਾ ਕੇ ਇਹਨਾਂ ਨੇ ਪਾਣੀ ਮੁਕਾਤਾ। ਦੇਖੋ ਇੱਥੇ ਤਾਂ ਬਾਈ ਬੋਰ ਵੀ ਨਿੱਕੇ ਨਿੱਕੇ ਆ, ਤਾਂ ਵੀ ਪਾਣੀ ਖੜਾਏ ਕੇ ਖੜੇ ਆ, ਦੇਖ ਲੈ, ਠੀਕ ਨੀ? ਦੇਖ ਲਓ ਐਨ ਪੂਰਾ ਟਿੱਪ ਟੌਪ ਖੜਾ ਪਾਣੀ। ਤੇ ਵੀਰ ਕਹਿੰਦੇ ਹੁੰਦੇ ਆ ਪੰਜਾਬ ਵਾਲਿਆਂ ਨੂੰ ਵੀ ਇਹਨਾਂ ਨੇ ਝੋਨਾ ਲਾ ਲਾ ਕੇ ਪਾਣੀ ਮੁਕਾ ਦੇਣਾ, ਪਾਣੀ ਮੁਕਾ ਦੇਣਾ। ਹੁਣ ਇੱਥੇ ਤਾਂ ਪਾਣੀ ਦੇਖੋ ਬੋਰ ਵੀ ਮਾੜੇ ਮਾੜੇ ਆ, ਤਿੰਨ ਤਿੰਨ ਦੋ ਦੋ ਇੰਚੀ ਦੀਆਂ ਪਾਈਪਾਂ ਨੇ ਹਨਾ, ਤਾਂ ਵੀ ਪਾਣੀ ਖੜਾ ਕੇ ਖੜੇ ਆ। ਦੇਖ ਲਓ ਖੱਤਿਆਂ ਸੁੱਕਦੇ ਹੀ ਨਹੀਂ ਇਹਨਾਂ ਦੇ ਪਾਣੀ, ਇੰਨਾ ਪਾਣੀ ਖੜਦਾ ਇਹਨਾਂ ਦੇ। ਤਾਂ ਆਪਣੇ ਨਾਰੰਗਵਾਲ ਵਾਲੇ ਖੇਤ ਨਹਿਰ ਦੇ ਨਾਲ ਲੱਗਦੇ ਆ ਨਾ, ਉਹ 'ਚ ਝੋਨਾ ਲਾਦਾ, ਆਲੂ ਪੱਟ ਲਏ ਅਗੇਤੇ, ਆਲੂ ਪੱਟ ਕੇ ਝੋਨੇ ਦੀ ਬਜਾਨ ਕਰਤੀ। ਦੇਖ ਲੈ ਹੈਗਾ ਨਾ, ਮਸ਼ੀਨ ਨਾਲ ਲਾਤਾ ਕਬੋਟਾ ਨਾਲ, ਐਨ ਵੱਟ ਕੱਢਦੇ। ਦੇਖ ਲਓ ਕਿਆਰੇ ਕਿੱਡੇ ਕਿੱਡੇ ਆ ਤੇ ਪਾਣੀ ਭਰਿਆ ਖੜਾ ਨਾ।
ਉਹ ਕੱਦੂ ਕਰਿਆ ਖੜਾ। ਉਹ ਹਜੇ ਚੌਲ ਆਪਣੇ ਆਏ ਨਹੀਂ ਲਾਉਣ ਚੌਲ। ਕਹਿੰਦੇ ਸਰਦਾਰ ਜੀ ਹਜੇ ਹਜੇ ਕਿਸੇ ਦੇ ਹੋਰ ਲਾਉਣੇ। ਮੈਂ ਕਿਹਾ ਚਲੋ ਕੋਈ ਨੀ। ਪਤਾ ਲਾਤਾ ਝੋਨਾ ਬਾਈ, ਦੇਖ ਲਓ ਖੜੇ ਆ ਨਾ ਸਿਆੜਾਂ ਦੇ ਵਿੱਚ। ਇੱਧਰ ਆਹ ਖੱਤਾ ਸਾਰਾ ਕਰਤਾ, ਉਧਰ ਉਹ ਖੇਤ ਵੀ ਕਰਤਾ ਤੇ ਵੱਟ ਕੱਢਤੇ ਐਨ ਪੂਰੇ। ਦੇਖ ਲਓ ਲਾ ਕੇ ਝੋਨਾ, ਪਾਣੀ ਵੀ ਦੇਖ ਲਓ ਕਿਆਰੇ ਕਿਉਰੇ ਕਿੰਨੇ ਵਧੀਆ ਵੱਡੇ ਪਾਏ ਆ ਪੂਰੇ ਕਿਆਰੇ। ਹਜੇ ਇੱਕ ਪਾਸਿਓਂ ਝੋਨਾ ਵੱਢ ਕੇ ਹਟੇ ਆ, ਦੂਜੇ ਪਾਸੇ ਨਾਲ ਹੀ ਫੇਰ ਬੀਜਤਾ। ਇਹ ਆ ਝੋਨਾ, ਝੋਨਾ, ਝੋਨਾ। ਟੈਂਪਰੇਚਰ ਹੈਗਾ ਇੱਥੇ ਦਾ ਹੁਣ ਤੇਤੀ ਚੌਂਤੀ ਇਸ ਟਾਈਮ।